ਕਿਸਾਨੀ ਅੰਦੋਲਨ ਦੇ ਵਿੱਚ ਬਾਪੂ ਲੈ ਆਇਆ ਜੀਪ ਔਰ ਜੀਪ ਦੇ ਵਿੱਚ ਚਾਰ ਝੰਡੇ ਲਗਾਏ ਹੋਏ ਆ, ਜਿਸ ਦੇ ਵਿੱਚ ਖਾਲਿਸਤਾਨੀ ਜਾਂ ਕਹਿ ਲਈਏ ਜਾਂ ਫਿਰ ਖਾਲਸੇ ਦਾ ਜਿਹੜਾ ਨਿਸ਼ਾਨ ਹੈ, ਕੇਸਰੀ ਨਿਸ਼ਾਨ ਹੈ, ਉਹ ਝੰਡਾ ਲਗਾਇਆ ਹੋਇਆ, ਦੂਸਰਾ ਭਾਰਤ ਦਾ ਔਰ ਤੀਸਰਾ ਰਾਮ ਮੰਦਿਰ ਦਾ ਔਰ ਚੌਥਾ ਕਿਸਾਨੀ ਦਾ ਝੰਡਾ ਲਗਾਇਆ ਹੋਇਆ। ਇਹ ਜੀਪ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਜਿਹੜੇ ਇੱਥੇ ਬਣੇ ਹੋਏ ਔਰ Shambhu Border ਦੀਆਂ ਤਸਵੀਰਾਂ ਨੇ। ਇਹ ਸਿੰਘ ਜਿਹੜੇ ਨੇ ਪਿਛਲੇ ਅੰਦੋਲਨ ਦੌਰਾਨ ਵੀ ਜਿਹੜੇ ਉਹ ਇਸ ਜਗ੍ਹਾ ਦੇ ਉੱਪਰ ਖੜੇ ਸੀ, ਲੇਕਿਨ ਹਰੇਕ ਜਗ੍ਹਾ ਦੇ ਉੱਪਰ ਵੱਖਰੀ ਫਲੈਕਸ ਜਿਹੜੀ ਉਹ ਲਗਾਈ ਹੋਈ ਹੈ, ਜਿਸ ਦੇ ਵਿੱਚ ਉਪਦੇਸ਼ ਦਿੱਤੇ ਹੋਏ ਆ ਜੋ ਗੁਰੂ ਸਾਹਿਬ ਨੇ ਹਰੇਕ ਸਿੱਖ ਨੂੰ ਦਿੱਤੇ ਸੀ ਔਰ ਹਰੇਕ ਜਗ੍ਹਾ ਤੇ ਅਲੱਗ-ਅਲੱਗ ਜਿਹੜਾ ਸਲੋਗਨ ਲਗਾਇਆ ਹੋਇਆ, ਹਰੇਕ ਜਗ੍ਹਾ ਦੇ ਉੱਪਰ ਅਲੱਗ-ਅਲੱਗ ਫਲੈਕਸ ਜਿਹੜੀ ਉਹ ਲਗਾਈ ਹੋਈ ਹੈ। ਔਰ ਗੱਲਬਾਤ ਵੀ ਕਰਦੇ ਹਾਂ ਕੀ ਕੀ ਜਿਹੜਾ ਹੈਗਾ ਇਸ ਦਾ ਕਾਰਨ। ਬਾਬਾ ਜੀ, ਸਭ ਤੋਂ ਪਹਿਲਾਂ ਕੀ ਨਾਮ ਕੀ ਹੈ ਤੁਹਾਡਾ?
ਰਜਿੰਦਰ ਸਿੰਘ ਬਾਲੀ ਜੀ।
ਕਿਹੜਾ ਪਿੰਡ ਆਪਣਾ?
ਮੋਹਾਲੀ ਦਾ ਪਿੰਡ ਮੇਰਾ ਕਰਨਾਲ ਆ, ਪਰ ਮੈਨੂੰ ਪੰਜਾਹ ਸਾਲ ਮੋਹਾਲੀ ਚ ਹੋ ਗਏ।
ਔਰ ਜਿਸ ਤਰੀਕੇ ਨਾਲ Shambhu Border ਤੇ ਪਹੁੰਚੇ ਹੋ, ਕੀ ਕਾਰਨ ਕੀ ਹੈ, ਕੀ ਦਿਖਾਉਣਾ ਕੀ ਚਾਹੁੰਦੇ ਹੋ? ਚਾਰ ਝੰਡੇ ਲਗਾਏ ਹੋਏ ਆ ਵੱਖ-ਵੱਖ ਧਰਮਾਂ ਦੇ।
ਵਾਹਿਗੁਰੂ, ਦਿਖਾਣਾ ਅਸੀਂ ਨੂੰ ਕੀ ਹੈ, ਅਸੀਂ ਮੰਨਦੇ ਆ ਰਾਮ ਕਰਕੇ ਹੋਰਾਂ ਕਰਕੇ ਉਹਨੂੰ ਦਿਖਾਇਆ ਵੀ ਇਹ ਰਾਮ ਨਾਮ ਤੇ ਇਹਨੇ ਵੋਟਾਂ ਲਈਆਂ, ਚਲੋ ਅੱਛੀ ਗੱਲ, ਹਰ ਕੋਈ ਲੈਂਦਾ, ਪਰ ਉਹਦੇ ਮਨ 'ਚ ਸ਼ੈਤਾਨ ਹੈ। ਪੁੱਛੋ ਕਿਵੇਂ? ਇਹ ਲਿਖਿਆ ਹੋਇਆ ਮੋਦੀ ਆ ਪੰਜਾਬ ਨਾਲ ਸ਼ੁਰੂ ਤੋਂ ਵਿਤਕਰਾ ਕਰਦਾ ਆ ਰਿਹਾ, ਉਹਦਾ ਪ੍ਰੂਫ ਹੈ। ਤਿੰਨ ਸਾਲ ਹੋ ਗਏ ਸਾਡੀਆਂ ਝਲਕੀਆਂ ਨਹੀਂ ਦਿਖਾ ਰਿਹਾ, ਕੀ ਗੱਲ? ਸਾਡੇ ਬੱਚਿਆਂ ਦੇ ਉੱਥੇ ਕੀ ਮੰਗ ਲੈਣਾ, ਕੀ ਦਿਖਾ ਦੇਣਾ? ਬਾਕੀ ਸਟੇਟਾਂ ਨਹੀਂ ਦਿਖਾ ਰਿਹਾ, ਝਲਕੀਆਂ ਨਹੀਂ ਦਿਖਾ ਰਿਹਾ। ਉਹ ਪਰਨਾ ਬੰਨ੍ਹ ਕੇ ਮਹਾਰਾਜ ਦਾ ਪਟਕਾ ਨਿਸ਼ਾਨ ਦਾ ਖੰਡਾ ਬੰਨ੍ਹ ਕੇ ਉੱਥੇ ਪਹੁੰਚ ਜਾਂਦਾ। ਸਾਡੇ ਵੀ ਜਿਹੜੇ ਆ ਬਣੇ ਫਿਰਦੇ ਆ ਇਹ ਆਗੂ ਧਾਮੀ ਵਰਗੇ, ਜਿਹਨੂੰ ਮੈਂ ਉੱਥੇ ਸੱਤ ਵੇਚ ਚ ਖਿੱਚਿਆ ਸੀ, ਇਹ ਬਾਦਲਾਂ ਦੇ ਬਣੇ ਹੋਏ, ਇਹ ਉਹਨੂੰ ਸਰੋਪਾ ਪਾਉਂਦੇ ਆ। ਉਧਰ ਦਿੱਲੀ ਦੇਖ ਲਓ, ਉਹ ਵੀ ਐਸਜੀਪੀਸੀ ਪ੍ਰਧਾਨ ਬਾਦਲ ਆਰਐਸਐਸ ਦੀ, ਉਹਦੇ ਮੋਦੀ ਕਿਉਂ ਨਾ ਭੋਗ ਤੇ ਆਉਂਦਾ? ਇਹਨਾਂ ਦੇ ਬੀਜ ਬੀਜ ਬੋਏ ਹੋਏ ਆ ਜੋ ਸਾਨੂੰ ਹੁਣ ਤੱਕ ਬਰਦਾਸ਼ਤ ਕਰਨੇ ਆ। ਸਾਡਾ ਕੋਈ ਨੁਕਸਾਨ ਨਹੀਂ ਹੋਇਆ, ਕਰ ਹੀ ਨਹੀਂ ਹੋ ਸਕਦਾ। ਪੰਜਾਬ ਦਾ ਪੀਰਾਂ ਗੁਰੂਆਂ ਪੰਗੂਆਂ ਦੀ ਧਰਤੀ ਆ, ਕਿਸੇ ਦਾ ਕੁਝ ਹੋਏ ਕਰ ਨਹੀਂ ਸਕਦਾ। ਮੋਦੀ ਕੀ ਨਹੀਂ ਕਰ ਰਿਹਾ, ਕਿੰਨਾ ਵਿਤਕਰਾ ਕੀਤਾ, ਕਹਿੰਦੇ ਕਿ ਪੰਜਾਬ ਦੇ ਕਿੰਨੇ ਟੁਕੜੇ ਕਰਤੇ, ਪਾਕਿਸਤਾਨ ਦਾ ਲੈ ਗਿਆ, ਕਿਹਨੂੰ ਨੁਕਸਾਨ ਹੋਇਆ ਪੰਜਾਬ ਨੂੰ? ਚੰਡੀਗੜ੍ਹ ਦਾ ਕੱਢਿਆ, ਕਿਹਨੂੰ ਨੁਕਸਾਨ ਹੋਇਆ ਪੰਜਾਬ ਨੂੰ? ਹਰਿਆਣਾ ਕੱਢਿਆ, ਹਿਮਾਚਲ, ਨੁਕਸਾਨ ਕਿੱਦਾਂ ਹੋਇਆ ਪੰਜਾਬ ਦਾ? ਕਰੀਏ ਪਰ ਫਿਰ ਬੰਦੇ ਕਾਇਮ ਦੇ ਕਾਇਮ ਖੜੇ।
ਹੁਣ ਅੰਦੋਲਨ ਦੇ ਵਿੱਚ ਪਹੁੰਚੇ ਔਰ ਝੰਡੇ ਜਿਵੇਂ ਜਿਨ੍ਹਾਂ ਦੇ ਵਿੱਚ ਇੱਕ ਰਾਮ ਮੰਦਿਰ ਦਾ ਝੰਡਾ ਹੈ, ਇੱਕ ਭਾਰਤ ਦਾ ਝੰਡਾ, ਖਾਲਿਸਤਾਨ ਜਿਹੜਾ ਕਹਿ ਲਈਏ ਖਾਲਸੇ ਦਾ ਨਿਸ਼ਾਨ ਹੈ ਉਹ ਝੰਡਾ, ਔਰ ਇੱਕ ਜਿਹੜਾ ਅਖੀਰੀ ਹੈ ਕਿਸਾਨੀ ਜਥੇਬੰਦੀ ਹੈ, ਖਾਲਸਾ ਖਾਲਸੇ ਦਾ ਨਿਸ਼ਾਨ ਜਿਹੜਾ, ਔਰ ਦੂਸਰਾ ਇੱਕ ਕਿਸਾਨੀ ਝੰਡਾ ਹੈ।
ਨਹੀਂ, ਇਹ ਖਾਲਿਸਤਾਨੀ ਝੰਡਾ ਨਹੀਂ ਹੈ, ਖਾਲਸਾ ਝੰਡਾ ਖਾਲਸਾ
ਤਾਂ ਇਹ ਵੱਖ-ਵੱਖ ਝੰਡੇ ਲਾਉਣ ਦਾ ਕੀ ਕਾਰਨ?
ਕਰਨੇ ਹੀ ਆ ਵੀ ਵੀ ਅਸੀਂ ਰਲ ਕੇ ਆਏ ਆ, ਸਾਰੇ ਧਰਮਾਂ ਦੇ ਬੰਦੇ ਇੱਥੇ ਹੈਗੇ ਆ, ਤਾਂ ਇਹ ਲਾਏ ਆ ਵੀ ਸਾਡਾ ਕੋਈ ਘਟੋ ਲਿਖਿਆ ਵੀ ਆ ਜਾਓ ਪੜ੍ਹ ਕੇ ਸੁਣਨਾ।
ਬਿਲਕੁਲ ਬਿਲਕੁਲ, ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਕੈਮਰੇ ਦੀ ਨਿਗਾਹ ਜਿਹੜੀ ਹੈਗੀ ਆ ਉਹ ਸਾਰੇ ਝੰਡਿਆਂ ਦੇ ਉੱਪਰ ਦਿਖਾਈ ਜਾਵੇ ਔਰ ਨਾਲ ਜਿਹੜੇ ਫਲੈਕਸ ਲੱਗੇ ਹੋਏ ਆ ਉਹਨਾਂ ਦੇ ਉੱਪਰ ਵੀ ਦਿਖਾਇਆ ਜਾਵੇ, ਕਿਉਂਕਿ ਸਭ ਤੋਂ ਪਹਿਲਾਂ
ਇਹ ਹਾਈ ਕੋਰਟ ਬੋਰਡ ਹੈ ਇਹ। ਬਾਰਾਂ ਤਰੀਕ ਦੀ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਮੋਦੀ ਨੂੰ, ਪੰਜਾਬ ਹਰਿਆਣਾ ਸੈਂਟਰ ਨੂੰ ਨੋਟਿਸ ਜਾਰੀ ਕੀਤਾ ਸੀ ਵੀ ਤੂੰ ਕਿਸਾਨਾਂ ਨੂੰ ਰੋਕ ਨਹੀਂ ਸਕਦਾ, ਬੈਰੀਕੇਡ ਨਹੀਂ ਲਾ ਸਕਦਾ, ਗੋਲੀ ਦੇ ਪਿੱਛੇ ਆ। ਸਭ ਬਦਮਾਸ਼ੀ ਹੋ ਰਹੀ ਹੈ, ਸ਼ਰੇਆਮ ਨਜਾਇਜ਼ ਹੋ ਰਹੀ ਆ। ਇਹ ਮੈਂ ਪੱਲੋਂ ਨਹੀਂ ਲਾਇਆ, ਮੇਰੀ ਕਿਆ ਜ਼ਰੂਰਤ, ਮੈਂ ਪੱਲੋਂ ਲਾਉਂਗਾ? ਇਹ ਕਾਨੂੰਨਨ ਜੋ ਹੈ।
ਪਿਛਲੀ ਵਾਰ ਵੀ ਅੰਦੋਲਨ ਦੇ ਵਿੱਚ ਪਹੁੰਚੇ ਸੀ, ਇਸ ਵਾਰ ਵੀ ਹੁਣ ਜਾਣਾ, ਅੱਗੇ ਦਿੱਲੀ ਤੱਕ ਜਾਣਾ,
ਹਾਂਜੀ ਹਾਂਜੀ ਜਾਣਾ, ਕਿਉਂ ਨਹੀਂ ਜਾਣਾ? ਥੋੜਾ ਸਾਡੇ ਆਗੂਆਂ ਦਾ ਹੁਕਮ ਹੋਏ, ਫਿਰ ਦੇਖੋ ਕਿਵੇਂ ਛਾਲਾਂ ਮਾਰ ਜਾਂਦੇ ਆ। ਕੀ ਆ? ਕੁਝ ਵੀ ਨਹੀਂ।
ਕਿਉਂਕਿ ਬੈਰੀਕੇਡਿੰਗ ਕੀਤੀ ਹੋਈ ਆ ਪ੍ਰਸ਼ਾਸਨ ਨੇ, ਉਧਰੋਂ ਵੀ ਰੋਕਾਂ ਲਾਈਆਂ।
ਫਿਰ ਕੀ ਅੱਗੇ ਨਹੀਂ ਕੀਤੀ ਸੀ? ਅੱਗੇ ਇੱਥੇ ਤਾਂ ਨਹੀਂ ਸੀ, ਇੱਥੇ ਘੱਟ ਸੀ। ਚਲੋ ਪਹੁੰਚ ਕੇ ਡਾਂਗਾਂ ਖਾ ਕੇ ਆਂਦੀਆਂ, ਬੁਛਾਰਾਂ ਪਾਣੀ ਦੀਆਂ ਖਾ ਕੇ ਗਾਂਹ ਕੀ ਨਹੀਂ ਹੋਇਆ। ਚਲੋ ਸਿੰਘੂ Shambhu Border ਵੀ ਕੁਛ ਨਹੀਂ ਹੋਇਆ, ਇਹਨਾਂ ਨੇ ਛੱਡ ਤੇ ਜਾਓ। ਜਦੋਂ ਇਹਨਾਂ ਨੇ ਨਰੇਲੇ ਨੂੰ ਘੱਲਿਆ ਸੀ, ਅਸੀਂ ਲਾਲ ਕਿਲ੍ਹੇ ਨੂੰ ਜਾਂਦੇ ਸੀ, ਉੱਥੇ ਘੋੜਾ ਵੀ ਸ਼ਹੀਦ ਹੋਇਆ। ਮੇਰੀਆਂ ਮੂਵੀਆਂ ਵੀ ਹੈਗੀਆਂ ਉੱਥੇ, ਇਹ ਕਿਰਪਾਨ ਵੀ ਕੱਢੀ ਹੋਈ ਆ ਉੱਥੇ। ਰੈਸਟ ਆਪਾਂ ਨੂੰ ਤਾਂ ਨਹੀਂ ਕਰਦੇ, ਆਪਾਂ ਕੋਈ ਗਲਤ ਬੋਲਦੇ ਨਹੀਂ, ਸੱਚ ਆ। ਜਾਣਾ ਗਏ ਆ, ਮੁੱਕਰਦੇ ਨਹੀਂ। ਗਏ ਵੀ ਸੀ ਉੱਥੇ ਵੀ ਇੰਟਰਵਿਊ ਦਿੱਤੀ ਦਿੱਲੀ ਟੀਵੀਆਂ ਤੇ, ਪਰ ਲਾਲ ਕਿਲ੍ਹੇ ਉੱਪਰ ਨਹੀਂ ਚੜਿਆ। ਸਭ ਸੱਚ ਆ। ਜੋ ਸਿੱਧੂ ਨੇ ਕੀਤਾ ਆਪਣੇ ਦੀਪ ਭਰਾ ਨੇ, ਉਹ ਵੀ ਦੱਸਿਆ ਮੈਨੂੰ। ਕਹਿੰਦਾ ਜੀ ਪ੍ਰੈਸ ਵਾਲੇ ਚੰਡੀਗੜ੍ਹ ਜਿਸ ਦਿਨ ਪੱਚੀ ਸਾਲ ਪਹਿਲੀ ਕਾਨਫਰੰਸ ਹੋਈ ਆ ਆਪਣੀ ਕਿਸਾਨਾਂ ਦੀ, ਉੱਥੇ ਬਾਈ ਹੋਣੀ ਕਹਿੰਦੇ ਕਹਿੰਦੇ ਬਾਈ ਤੂੰ ਇਹ ਕਹਿ ਰਿਹਾ ਤੈਨੂੰ ਫੜ ਲੈਣਗੇ। ਮੈਂ ਕਿਹਾ ਸੱਚ ਕਹਿਣਾ ਕਿਹੜਾ, ਮੈਂ ਤਾਂ ਨਹੀਂ ਡਰਦਾ, ਕਰਦੇ ਅੰਦਰ। ਮੈਂ ਤਾਂ ਸੱਚ ਕਹਿ ਰਿਹਾ, ਮੇਰੇ ਕੋਲ ਮੂਵੀਆਂ ਹੈਗੀਆਂ ਦੀਪ ਸਿੱਧੂ ਨੇ ਕੀ ਕੀਤਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਹਰੇਕ ਰੰਗ ਜਿਹੜਾ, ਹਰੇਕ ਰੰਗ ਉਹ ਇਸ ਅੰਦੋਲਨ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਔਰ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਦਿੱਲੀ ਅੰਦੋਲਨ ਦੇ ਵਿੱਚ ਕਿਸਾਨਾਂ ਨੇ ਜਾਣਾ ਔਰ ਅਟਲ ਹੈ, ਕਿਉਂਕਿ ਕਿਸਾਨਾਂ ਦਾ ਬੀਤੇ ਦਿਨ ਵੀ ਐਲਾਨ ਸੀਗਾ ਕਿ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਜੇਕਰ ਚਰਚੇ ਨਹੀਂ ਬਣਦੇ, ਚਰਚਾ ਵਿਚਾਰ ਚਰਚਾ ਦਾ ਨਹੀਂ ਕੋਈ ਹੱਲ ਨਿਕਲਦਾ, ਤਾਂ ਇੱਕੀ ਤਰੀਕ ਨੂੰ ਗਿਆਰਾਂ ਵਜੇ ਦਿੱਲੀ ਜਥੇਬੰਦੀ ਜਿਹੜੀ ਆ ਉਹ ਰਵਾਨਾ ਹੋਵੇਗੀ। ਔਰ ਹਰਿਆਣਾ ਪ੍ਰਸ਼ਾਸਨ ਨੂੰ ਵੀ ਕਿਹਾ ਕਿ ਉਹ ਆਪਣੀਆਂ ਰੋਕਾਂ ਜਿਹੜੀਆਂ ਲਗਾਈਆਂ ਹੋਈਆਂ ਉਸ ਨੂੰ ਬੰਦ ਕਰੇ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਸ਼ੰਭੂ ਬੈਰੀਅਰ।